I'll tell you something.
ਹੂੰ।
ਅਸੀਂ ਜੈਦੇਵ ਜੀ ਨੂੰ ਅਸੀਂ ਇੱਕ ਰੂਮ ਦੇ ਵਿੱਚ ਨਾ ਅਸੀਂ ਕੈਦ ਕਰ ਲੈਂਦੇ ਸੀ, ਮੈਂ ਤੇ ਅਲਾਪ।
ਅੱਛਾ।
ਬਸ ਜਦੋਂ ਜਦੋਂ ਪਾਪਾ ਨੂੰ ਵੀ ਪਤਾ ਲੱਗਦਾ ਹੁਣ ਨਹੀਂ ਹਟਦੇ ਦੋਵੇਂ ਜਾਣੇ। ਗੱਲ ਹੁੰਦੀ ਸੀ, ਆਹ ਗਾਣਾ ਤੁਸੀਂ ਕਿਵੇਂ ਬਣਾਇਆ, ਆਹ ਦੱਸੋ, ਇਹਦਾ ਬ੍ਰੇਕਡਾਊਨ ਕਰੋ,
ਹਾਂ। ਹੂੰ।
ਇਹਦੀ ਸਟੋਰੀ ਦੱਸੋ ਗਾਣੇ ਦੀ, ਤੁਸੀਂ ਗਾਣਾ ਕਿਵੇਂ ਬਣਾਇਆ ਪਾਪਾ ਦਾ, ਖਤ ਟੁਕੜੇ ਟੁਕੜੇ, ਇਹ ਇਹ ਕਿਵੇਂ ਬਣਾਇਆ, ਉਸ ਹਾਂ, ਇਹ ਇਹ ਸਾਰੇ ਗਾਣੇ ਕਿਵੇਂ ਬਣਾਏ, ਦਿਲ ਨਹੀਂ ਲੱਗਦਾ ਕੱਲਿਆਂ ਹਨਾ, ਉਹ ਕਿਵੇਂ ਬਣਾਇਆ, ਉਹਨਾਂ ਯਾਰਾਂ ਨਾਲ ਬਹਾਰਾਂ ਦਾ ਗਾਣਾ ਸੀਗਾ।
ਟੁਕੜੇ ਕਰ ਦੇਣੇ। ਉਸ ਕੁੜੀ ਨੇ ਠੋਕਰਾਂ, ਦਿਲ ਨਹੀਂ ਲੱਗਦਾ ਕੱਲਿਆਂ। ਹੂੰ। ਬਣਾ ਬਾਰਾ।
ਤੇ ਮੈਂ ਕਿਹਾ ਵੀ ਕਿੱਦਾਂ ਬਣਾਇਆ ਤੁਸੀਂ ਇਹ ਦੱਸੋ, ਅੱਛਾ ਇਹਦੀ ਸਟੋਰੀ ਦੱਸੋ, ਅੱਛਾ ਤੁਸੀਂ ਇਹ 'ਚ ਕੀ ਕੀ ਪਾਇਆ ਹੋਇਆ ਹੈ ਨਾ, ਇਹਨੂੰ ਅਰੇਂਜ ਕਰਨ ਵੇਲੇ ਹੈ ਨਾ ਤੁਸੀਂ ਕਿੱਦਾਂ ਕਿੱਦਾਂ ਸੋਚਿਆ, ਇਹਦੀ ਸਟਰਿੰਗ ਸੈਕਸ਼ਨ ਜੋ ਹੈ ਜਾਂ ਰਿਦਮ ਸੈਕਸ਼ਨ ਜੋ ਹੈ ਕੀ ਹੈ, ਆਪਾਂ ਤੁਸੀਂ ਕਿੱਦਾਂ ਸੋਚਿਆ ਵੀ ਇੱਥੇ ਇੱਦਾਂ।
ਹਾਂ। ਰਾਈਟ।
ਅਸੀਂ ਸਿੱਖਣਾ ਹੁੰਦਾ ਸੀ ਬਸ ਉਹਨਾਂ ਤੋਂ।
ਹਾਂ।
ਉਹ ਸਾਨੂੰ ਦੱਸ ਦਿੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਭਾਈ ਸਾਹਿਬ ਆਪਸੇ ਜ਼ਿਆਦਾ ਨਾ ਬੱਚੇ ਮੁਝਸੇ ਸਵਾਲ ਜਵਾਬ ਕਰਤੇ ਹੈ।